ਪਾਕਿਸਤਾਨੀ ਅੱਤਵਾਦੀ ਮਰਦਾਵਾ ਮਰਦਾਬਾਦ ਮਰਦਾਬਾਦ ਪਾਕਿਸਤਾਨੀ ਅੱਤਵਾਦੀ ਮਰਦਾਵਾ ਮਰਦਾਬਾਦ ਮਰਦਾਬਾਦ ਪਹਿਲਗਾਮ ਚ ਅੱਤਵਾਦੀਆਂ ਨੇ ਹਮਲਾ ਕੀਤਾ ਗਿਆ ਕੀ ਕਹਿਣਾ ਚਾਹੋ ਸਭ ਤੋਂ ਪਹਿਲੇ ਤਾਂ ਮੈਂ ਜਿਹੜੇ ਮੀਡੀਆ ਵਾਲੇ ਦਰਿ ਰਿਤ ਨੇ ਉਹਨਾਂ ਦਾ ਧੰਨਵਾਦ ਕਰਦਾ ਹਾਂ ਕਿ ਸਾਡੇ ਛੋਟੇ ਜਿਹੇ ਸੁਨੇਹੇ ਤੇ ਇਸ ਮਾਹੌਲ ਨੂੰ ਕਵਰ ਕਰਨ ਵਾਸਤੇ ਆ ਗਏ ਮੈਂ ਬਹੁਤ ਪਰਦਾਦੀ ਹਾਂ ਜਿੱਥੇ ਗੱਦਾਂ ਦੀ ਹੈ ਤਹਿਰਗਾਮ ਦੀ ਤਾਂ ਉੱਥੇ ਦਾ ਜਿਹੜਾ ਅੱਜ ਦਾ ਸਾਡਾ ਮੇਨ ਮੰਤਰ ਹੈ ਜਿਹੜਾ ਉਸੇ ਇਸ਼ੂ ਨੂੰ ਲੈ ਕੇ ਆ ਕਿ ਜਿਹੜਾ ਉੱਥੇ ਨਿਹੱਥੇ ਲੋਕਾਂ ਤੇ ਜਿਹੜੇ ਘੁੰਮਣ ਫਿਰਨ ਗਏ ਹੋਏ ਸੀ ਇੰਜੋਏ ਕਰਨ ਗਏ ਹੋਏ ਸੀ ਉਹਨਾਂ ਦੇ ਧਰਮ ਆਰ ਜਾਤ ਪੁੱਛ ਪੁੱਛ ਕੇ ਉਹਨਾਂ ਦੇ ਉੱਪਰ ਜਿਹੜਾ ਗੋਡੀਆਂ ਚਲਾਈਆਂ ਨੇ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਹੋਈ ਹੈ ਉੱਥੇ ਇਹ ਬੜੀ ਨਿੰਦਨਯੋਗ ਗੱਲ ਹੈ ਅਸੀਂ ਸਰਕਾਰ ਤੋਂ ਇਸ ਗੱਲ ਦੀ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਜਿੱਥੇ ਆਪਣੇ 27 ਬੰਦੇ ਮਾਰੇ ਨੇ ਇਹਨਾਂ ਨੂੰ ਜੇ ਸਬਕ ਸਿਖਾਣਾ ਤਾਂ ਉਥੇ 27 ਦੇ ਵਿਜਾਇ ਚਾਰ ਗੁਣਾ ਇਹਨਾਂ ਦੇ ਚੱਕੇ ਜਾਣ ਆਤਮਾਧੀਆਂ ਦੇ ਤਾਂ ਕਿ ਇਹਨਾਂ ਨੂੰ ਪਤਾ ਲੱਗੇ ਵੀ ਜੇ ਅਸੀਂ ਇੱਕ ਮਾਰਾਂਗੇ ਸਾਡੇ ਚਾਰ ਜਾਣਗੇ ਉਹਨਾਂ ਨੂੰ ਸਬਕ ਮੇਰੇ ਸਾਡੀ ਸਰਕਾਰ ਨੂੰ ਇਹੀ ਮੰਗਾ ਹੈ ਕਿ ਹੁਣ ਸ਼ਕਤੀ ਵਰਤੀ ਜਾਵੇ ਇਹਨਾਂ ਦੇ ਨਾਲ ਕੋਈ ਰਿਆਇਤ ਨਾ ਰੱਖੀ ਜਾਵੇ ਪਾਕਿਸਤਾਨ ਤੋਂ ਜਿਹੜੇ ਆ ਕੇ ਇੰਡੀਆ ਦੇ ਵਿੱਚ ਨਿਹੱਥੇ ਡੋਟਾਂ ਨੂੰ ਮਾਰ ਕੇ ਜਾਂਦੇ ਨੇ ਇਹਨਾਂ ਨੂੰ ਹੁਣ ਬਖਸ਼ਿਆ ਨਹੀਂ ਚਾਹੀਦਾ ਤਾਕੇ ਹੋਰਾਂ ਨੂੰ ਵੀ ਸਬਕ ਮਿਲੇ ਜਿਹੜੇ ਹੋਰ ਕੱਦ ਜੱਕਦੇ ਨੇ ਵੀ ਇਹਦੀ ਹੋ ਸਕਦਾ ਜੇ ਇੱਕ ਦਿਨ ਬਦਲੇ ਚਾਰ ਜਾਣਗੇ ਸੋ ਇਸੇ ਤਰੀਕੀ ਪੰਜਾਬ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਜਿਹੜਾ ਬਾਰਡਰਾਂ ਤੇ ਅਤਵਾਦ ਹੋ ਰਿਹਾ ਉਹਦੇ ਵਾਸਤੇ ਤਾਂ ਆਪਾਂ ਪਿੱਟ ਲਈਆਂ ਪਰ ਜਿਹੜਾ ਆਪਣੇ ਪੰਜਾਬ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਹੱਤਿਆਤ ਹੋ ਰਿਹਾ ਉਹਦੇ ਦਾ ਪਰ ਵੀ ਗੌਰ ਰੱਖੀ ਜਾਵੇ ਆ ਸਾਡੇ ਖਬਰਾਂ ਦੇਖੀਏ ਸਾਹਮਣੇ ਇੱਕ ਮੰਡਿੰਗ ਦਾ ਰਵਾ ਸੀ ਉਹਦੇ ਵਿੱਚ ਇੱਕ ਬੀਬੀ ਨੇ ਪਿੰਡ ਵਾਲਿਆਂ ਦੀ ਫਰਜ਼ ਦੇ ਵਾਸਤੇ ਜੇ ਐਕਸ਼ਨ ਕੀਤਾ ਉਹਦਾ ਇੱਕ ਐਨਜੀਓ ਚੱਲਦਾ ਜਿਹਦੇ ਰਾਹੀਂ ਉਹ ਐਸ.ਐਸ.ਡੀ.ਸੀ ਬੱਚਿਆਂ ਨੂੰ ਜਿਹੜੇ ਗਰੀਬ ਬੱਚੇ ਨੇ ਉਹਨਾਂ ਦੇ ਕੇਸ ਵੀ ਲੜਦੇ ਨੇ ਉਹ ਪਰ ਉਹਨਾਂ ਨੂੰ ਬਾਹਾਂ ਤੋਂ ਫੜ ਕੇ ਘੀਸਿਆ ਗਿਆ 16 ਟਾਂਕੇ ਲੱਗੀਆਂ ਉਹਨਾਂ ਦੇ ਤਰਜ਼ਾਰਦਾਰੀ ਪਰ ਇਸ ਵਾਸਤੇ ਵੀ ਭਾਂਤ ਕੀਤਾ ਜਾਵੇ ਇਸ ਵਾਸਤੇ ਵੀ ਇਹੋ ਜਿਹੇ ਬੰਦਿਆਂ ਨੂੰ ਵੀ ਸਾਕਤ ਸਜ਼ਾਵਾਂ ਦਿੱਤੀਆਂ ਜਾਂ ਗ੍ਰਿਫਤਾਰੀਆਂ ਕੀਤੀਆਂ ਜਾਂ ਹੁਣ ਸਾਡੇ ਵਿੱਚ ਸਾਡੇ ਯੂਨੀਅਨ ਦੇ ਡਿਗਰ ਡਰਾਇਰ ਪਾਕਿਸਤਾਨ ਜਰਨਲ ਐਮੁਨੀਰ ਉਹਨੇ 15 ਦਿਨ ਪਹਿਲਾਂ ਥ੍ਰੈਟ ਦਿੱਤੀ ਸੀ ਕਿ ਅਸੀਂ ਕੁਝ ਨਾ ਕੁਝ ਕਰਾਂਗੇ ਤੇ ਇਹ ਆਈਬੀ ਦਾ ਫੇਲੀਅਰ ਹੈ 12 ਸਰਕਾਰ ਦਾ ਫੇਲੀਅਰ ਹੈ ਕਿ ਉਹਦੇ ਬਾਅਦ ਇੰਨੀ ਵੱਡੀ ਥ੍ਰੈਟ ਤੋਂ ਬਾਅਦ ਵੀ ਇਹ ਚੁੱਪਚਾਪ ਬੈਠੇ ਰਹੇ ਇਹਨਾਂ ਨੇ ਕੋਈ ਕਾਰਵਾਈ ਤੇ ਗੌਰ ਨਹੀਂ ਕੀਤਾ ਤੇ ਜਿਹੜੇ ਇਹਨਾਂ ਨੇ ਆ ਮੋਦੀ ਸਾਹਿਬ ਨੇ ਜਿਹੜੇ ਅਬਰ ਨੇ ਚਾਰ ਐਕਸ਼ਨ ਲਿੱਤੇ ਨੇ ਆਫਟਰ ਦਿਸ ਇਨਸੀਡੈਂਟ ਤੇ ਉਹ ਵੀ ਇਹਨਾਂ ਨੇ ਇੱਕ ਮੁਕੰਮਲ ਤੌਰ ਤੇ ਬਿਸ਼ਕਾਰ ਕਰਨਾ ਚਾਹੀਦਾ ਸੀ ਜਿਹੜੇ ਹਾਈ ਕਮਿਸ਼ਨ ਦਿੱਲੀ ਬੈਠਦੇ ਨੇ ਉਹਨਾਂ ਨੂੰ ਬਿਲਕੁਲ ਜਿੰਨੇ ਇਹਨਾਂ ਨੇ ਉਹਨਾਂ ਦੀ ਗਿਣਤੀ ਘਟਾਈ ਹੈ ਗਿਣਤੀ ਘਟਾਉਣ ਦੀ ਲੋੜ ਨਹੀਂ ਸੀ ਬਿਲਕੁਲ ਮੁਕੰਮਲ ਤੌਰ ਤੇ ਇਹਨਾਂ ਨੂੰ ਬੰਦ ਕਰਨਾ ਚਾਹੀਦਾ ਤੇ ਵਿੱਚ ਬੜੀ ਮੱਧਪੰਗੀ ਘਟਨਾ ਵਾਪਰੀ ਆ ਗਈ Hindu ਧਰਮ ਦਾ Muslim ਧਰਮ ਨਾ ਪੁੱਛ ਪੁੱਛ ਕੇ ਉਹਨਾਂ ਦੇ ਉੱਪਰ ਗੋਲੀਆਂ ਚਲਾਈਆਂ ਗਏ ਨੇ ਅਸੀਂ ਸਾਰੇ ਹੀ ਸਾਡੀ ਜਥੇਬੰਦੀ ਵੱਲੋਂ ਉਹਦੀ ਪੂਰ ਜ਼ੋਰ ਨਿੰਦਾ ਕਰਦੇ ਹਾਂਗੇ ਕਿ ਇਹਨਾਂ ਨੂੰ ਜੋ ਵੀ ਇਹ ਪੂਰਾ ਸਬਕ ਸਿਖਾਇਆ ਜਾਵੇ ਤੇ ਨਾਲ ਹੀ ਸਾਡੇ